Australia study visa July intake, July intake ਦੇ ਉੱਪਰ ਸਭ ਦੀਆਂ ਨਜ਼ਰਾਂ, ਪਰ ਕਿਹੜੀਆਂ Profiles ਚੁਣੀਆਂ ਜਾਣਗੀਆਂ, ਇਹ ਇੱਕ ਵੱਡਾ ਸਵਾਲ ਹੈ ਤੇ ਅੱਜ ਇਸੇ ਸਵਾਲ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੇਣ ਜਾ ਰਹੇ ਹਾਂ ਤਾਂ ਕਿ ਪ੍ਰੋਫਾਈਲ ਵਾਈਜ਼ ਵੀ ਤੁਸੀਂ ਸਮਝ ਸਕੋ ਕਿਹੜੀ ਪ੍ਰੋਫਾਈਲ ਜਿਹੜਾ ਹੈ ਬ੍ਰਾਈਟ ਚਾਂਸਸ ਜਿਨ੍ਹਾਂ ਦੇ ਨਜ਼ਰ ਆ ਰਹੇ ਨੇ ਹੁਣ ਜੁਲਾਈ ਇਨਟੇਕ ਲਈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ ਔਰ ਜ਼ਰੂਰ ਕਲੈਰਿਟੀ ਦਿਓ, ਜੁਲਾਈ ਇਨਟੇਕ ਦੇ ਉੱਪਰ ਹੁਣ ਸਭ ਦੀਆਂ ਹੀ ਨਜ਼ਰਾਂ ਨੇ। ਚੌਵੀ ਪਾਸ ਆਊਟ ਦੇ ਲਈ ਜਿੱਥੇ ਲਾਸਟ ਚਾਂਸ ਹੈ, ਨਾਲ ਦੀ ਨਾਲ ਪੱਚੀ ਪਾਸ ਆਊਟ ਸਟੂਡੈਂਟ ਦੀਆਂ ਵੀ ਨਜ਼ਰਾਂ ਜੁਲਾਈ ਇਨਟੇਕ ਤੇ ਬਣੀਆਂ ਹੋਈਆਂ ਨੇ। ਸੋ ਕਿਸ ਤਰ੍ਹਾਂ ਦੀ ਪ੍ਰੋਫਾਈਲ ਦੇ ਤੁਸੀਂ ਇੱਥੇ ਬ੍ਰਾਈਟ ਚਾਂਸਸ ਦੇਖ ਰਹੇ ਹੋ, ਕਿਹਨਾਂ ਦੇ ਵੀਜ਼ੇ ਆਣਗੇ, ਪ੍ਰੋਫਾਈਲ ਵਾਈਜ਼ ਜ਼ਰੂਰ ਸਟੂਡੈਂਟ ਨੂੰ ਅੱਜ ਇਸ ਵੀਡੀਓ ਦੇ ਜ਼ਰੀਏ ਗਾਈਡ ਕਰੋ।
ਦੇਖੋ, ਜੁਲਾਈ ਇਨਟੇਕ ਦੇ ਵਿੱਚ ਜਿੱਦਾਂ ਤੁਸੀਂ ਲਾਸਟ ਇਨਟੇਕ ਦੀ ਗੱਲ ਕੀਤੀ, ਬਹੁਤ ਵੀਜ਼ਾਸ ਆਏ। ਡੀ ਟੂ ਡੀ ਦੇ ਵੀ ਆਲਮੋਸਟ ਸਾਡਾ ਤਾਂ ਮੈਂ ਇਹ ਕਹੂੰਗਾ ਕਿ ਨੜਿੰਨਵੇਂ ਪਰਸੈਂਟ ਹੀ visa ਸਕਸੈਸ ਰੇਟ ਰਿਹਾ। ਆਲਮੋਸਟ ਸਾਰੇ ਵੀਜ਼ਾਸ high commission ਨੇ ਡਿਪਲੋਮਾ ਟੂ ਡਿਗਰੀ ਵਾਲੇ ਬੱਚਿਆਂ ਨੂੰ ਦਿੱਤੇ। ਮੇਰੇ ਖਿਆਲ 'ਚ ਉਹਦਾ ਇਹ ਵੀ ਰੀਜ਼ਨ ਹੋਏਗਾ ਕਿ ਡੀ ਟੂ ਡੀ ਪ੍ਰੋਗਰਾਮ ਦੇ ਵਿੱਚ ਜਿਹੜੇ ਬੱਚੇ ਗਏ ਸੀ, ਉਹ ਡਿਪਲੋਮਾ ਤੋਂ ਬਾਅਦ ਡਿਗਰੀਜ਼ ਦੇ ਵਿੱਚ ਸਾਰੇ ਰਿਟੇਨ ਹੋ ਗਏ, ਬੱਚਿਆਂ ਨੇ ਅੱਗੇ ਡਿਗਰੀਜ਼ 'ਚ ਐਡਮਿਸ਼ਨ ਲੈ ਲਈਆਂ। ਤਾਂ ਇੱਕ ਪੋਜ਼ਿਟਿਵ ਇੱਕ ਮੈਸੇਜ ਆਉਂਦਾ ਹੈ high commission ਵੱਲ, universities ਵੱਲੋਂ ਵੀ high commission ਨੂੰ ਕਿ ਹਾਂ, ਬੱਚਿਆਂ ਦਾ ਰਿਟੈਂਸ਼ਨ ਰੇਸ਼ੋ ਜ਼ਿਆਦਾ ਹੈ ਡੀ ਟੂ ਡੀ ਪ੍ਰੋਗਰਾਮਸ ਦੇ ਵਿੱਚ ਐਜ਼ ਕੰਪੈਰੀਟਿਵ ਟੂ ਅਦਰ। ਤਾਂ ਹੀ high commission ਨੇ ਬਹੁਤ ਅ, ਮਤਲਬ ਅਨਐਕਸਪੈਕਟਡਲੀ ਬਹੁਤ ਈਜ਼ੀਲੀ ਵੀਜ਼ਾਸ ਦਿੱਤੇ ਔਰ ਅੱਛੀ ਕੁਆਂਟੀਟੀ ਦੇ ਵਿੱਚ ਵੀਜ਼ਾਸ ਦਿੱਤੇ। ਸੇਮ ਬੈਚਲਰਸ ਦੇ ਵਿੱਚ ਵੀ ਬਹੁਤ ਅੱਛੇ ਵੀਜ਼ਾਸ ਆਏ, ਮਾਸਟਰਸ ਪ੍ਰੋਗਰਾਮਸ ਦੇ ਵਿੱਚ ਵੀ ਵੀਜ਼ਾਸ ਬਹੁਤ ਅੱਛੇ ਆਏ। ਅ, ਮੈਨੂੰ ਲੱਗਦਾ ਕਿ ਜੁਲਾਈ ਦੇ ਵਿੱਚ ਵੀ ਇਹੀ ਕੰਟੀਨਿਊ ਰਹਿਣਗੀਆਂ ਚੀਜ਼ਾਂ ਔਰ ਜੁਲਾਈ ਦੇ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਵੀਜ਼ਾਸ ਆਉਣਗੇ। ਉਹਦਾ ਇੱਕ ਰੀਜ਼ਨ ਹੈ ਕਿਉਂਕਿ ਜਿਹੜੀਆਂ university ਸੀਗੀਆਂ, ਉਹ ਜਨਵਰੀ ਇਨਟੇਕ ਦੇ ਵਿੱਚ ਜਾਂ ਅਸੀਂ ਕਹਿ ਲਈਏ ਫੈਬ ਇਨਟੇਕ ਦੇ ਵਿੱਚ ਬਹੁਤ ਸਟ੍ਰਿਕਟ ਸੀਗੀਆਂ ਕਈ ਚੀਜ਼ਾਂ ਨੂੰ ਲੈ ਕੇ। ਕੁਝ universities ਕਈ ਐਗਰੀਕਲਚਰ ਇਨਕਮ ਨਹੀਂ ਸੀ ਲੈ ਰਹੇ, ਕਈ ਅ, ਬੋਲ ਰਹੇ ਸੀ ਚੇਂਜ ਆਫ ਬੋਰਡ ਨਹੀਂ ਲੈਣਾ, ਕੋਈ ਕਹਿ ਰਿਹਾ ਸੀ ਪੰਜਾਬ ਜਾਂ ਹਰਿਆਣਾ ਦਾ ਸਟੂਡੈਂਟ ਨਹੀਂ ਲੈਣਾ। ਬਟ ਜਦੋਂ ਉਹਨਾਂ ਨੇ ਦੇਖਿਆ ਕਿ ਜਿਹੜੇ universities ਨੇ ਸਾਰੀਆਂ Profiles ਨੂੰ ਅਸੈਪਟ ਕੀਤਾ ਔਰ high commission ਨੇ ਵੀ ਸਾਰਿਆਂ ਨੂੰ ਵੀਜ਼ਾਸ ਦੇ ਦਿੱਤੇ, ਹੁਣ ਜਿਹੜੀਆਂ universities ਪਹਿਲਾਂ ਕਹਿ ਰਹੀਆਂ ਸੀ ਅਸੀਂ ਸਟੂਡੈਂਟ ਨਹੀਂ ਲੈਣੇ, ਹੁਣ ਉਹ ਵੀ ਸਾਰੇ ਈਜ਼ੀ ਹੋ ਗਏ ਔਰ ਉਹ ਵੀ ਸਾਰੇ ਕਹਿ ਰਹੇ ਨਹੀਂ, ਸਾਨੂੰ ਵੀ, ਅਸੀਂ ਵੀ ਸਾਰੇ ਹਰ ਤਰ੍ਹਾਂ ਦੇ ਬੱਚੇ ਨੂੰ ਐਡਮਿਸ਼ਨ ਦੇਵਾਂਗੇ, ਐਗਰੀਕਲਚਰਿਸਟ ਦੇ ਬੱਚੇ ਨੂੰ ਵੀ ਐਡਮਿਸ਼ਨ ਦੇਵਾਂਗੇ, ਚੇਂਜ ਆਫ ਬੋਰਡ ਵਾਲੇ ਨੂੰ ਵੀ ਦੇਵਾਂਗੇ, ਪੰਜਾਬ ਹਰਿਆਣਾ ਵਾਲੇ ਨੂੰ ਵੀ ਐਡਮਿਸ਼ਨ ਦੇਵਾਂਗੇ। ਸੋ ਮੈਨੂੰ ਲੱਗਦਾ ਇਹ ਪੋਜ਼ਿਟਿਵਿਟੀ ਜਿਹੜੀ ਐਨਵਾਇਰਮੈਂਟ ਦੇ ਵਿੱਚ ਆਈ ਹੈ, ਆਸਟ੍ਰੇਲੀਅਨ high commission ਨੇ ਹੀ ਦਿੱਤੀ ਹੈ ਔਰ ਆ ਜੁਲਾਈ ਦੇ ਵਿੱਚ ਜਨਵਰੀ ਤੋਂ ਵੀ ਵੱਧ ਵੀਜ਼ਾਸ ਆਣਗੇ ਔਰ ਸਕਸੈਸ ਰੇਟ ਬਹੁਤ ਅੱਛਾ ਹੋਏਗਾ। ਕੋਈ ਵੀ ਬੱਚਾ ਅਗਰ ਕਿਸੇ ਵੀ ਰੀਜ਼ਨ ਤੋਂ ਉਹਦੀ ਪਲੱਸ ਟੂ 'ਚ ਪਰਸੈਂਟੇਜ ਘੱਟ ਰਹਿ ਜਾਂਦੀ ਹੈ ਜਾਂ ਉਹਦੇ ਆਈਲੈਟਸ 'ਚ ਸਕੋਰ ਨਹੀਂ ਆ ਰਹੇ, ਉਹ ਬਿਨਾਂ ਡਰੇ ਡਿਪਲੋਮਾ ਟੂ ਡਿਗਰੀ ਦੇ ਵਿੱਚ ਅਪਲਾਈ ਕਰੇ, definitely they will get the visa. Visas ਹੁਣ ਵੀ ਆਏ ਹੈ ਔਰ ਜੁਲਾਈ 'ਚ ਵੀ ਵੀਜ਼ਾਸ ਆਣਗੇ। ਸੇਮ ਕੋਈ ਬੈਚਲਰਸ 'ਚ ਅਪਲਾਈ ਕਰ ਰਿਹਾ ਜੁਲਾਈ ਦੇ ਵਿੱਚ, ਉਹ ਵੀ ਅੱਛੇ ਅੱਛੇ ਜੈਨਰਿਕ ਕੋਰਸਿਸ ਨਾ ਲਓ। ਮੈਂ ਇੱਥੇ ਇੱਕ ਚੀਜ਼ ਦੱਸ ਦਿੰਦਾ ਕਿ ਜਿੱਦਾਂ ਬੈਚਲਰਸ ਆਫ ਬਿਜ਼ਨਸ ਨਾਰਮਲ ਹੈ ਜਾਂ ਬੈਚਲਰਸ ਆਫ IT ਇਕੱਲਾ, ਇਦਾਂ ਦੇ ਪ੍ਰੋਗਰਾਮ 'ਚ ਐਡਮਿਸ਼ਨ ਨਾ ਲਓ। ਐਡਮਿਸ਼ਨ ਲੈਣੀ ਹੈ ਵਿਦ ਸਪੈਸ਼ਲਾਈਜੇਸ਼ਨ ਲਓ। ਅਗਰ ਬੈਚਲਰਸ ਆਫ ਬਿਜ਼ਨਸ ਕਰ ਰਹੇ ਹੋ, ਇੱਕ ਨਾਲ ਮੇਜਰਸ ਲੈ ਲਓ with majors accounting, economics, business analytics, ਇਦਾਂ ਦੇ ਤੁਸੀਂ ਨਾਲ ਥੋੜੇ ਜਿਹੇ ਸਪੈਸ਼ਲਾਈਜੇਸ਼ਨਸ ਨੂੰ ਲਓ, ਜਿੱਦਾਂ ਬੈਚਲਰਸ ਆਫ I T ਦੀ ਜਗ੍ਹਾ ਤੇ Bachelors of I T major cyber security, majors networking, ਇਦਾਂ ਦੇ ਕੋਰਸਿਸ ਨੂੰ ਚੂਜ਼ ਕਰੋ ਜਿਹਦੇ 'ਚ high commission ਬਹੁਤ ਖੁਸ਼ ਹੋ ਕੇ visa ਦਿੰਦਾ। ਸੋ ਕੋਈ ਵੀ ਡਰਨ ਵਾਲੀ ਗੱਲ ਨਹੀਂ, ਚਾਹੇ ਤੁਸੀਂ ਡਿਪਲੋਮਾ 'ਚ ਅਪਲਾਈ ਕਰ ਰਹੇ ਹੋ, ਚਾਹੇ ਡਾਇਰੈਕਟਲੀ ਡਿਗਰੀ 'ਚ ਅਪਲਾਈ ਕਰ ਰਹੇ ਹੋ ਔਰ ਚਾਹੇ ਤੁਸੀਂ ਮਾਸਟਰਸ 'ਚ ਅਪਲਾਈ ਕਰ ਰਹੇ ਹੋ, ਸਾਰਿਆਂ ਨੂੰ ਵੀਜ਼ਾਸ July ਇਨਟੇਕ ਦੇ ਵਿੱਚ ਮਿਲਣਗੇ। ਇਸ ਕਰਕੇ ਮੈਕਸਿਮਮ ਟੂ ਮੈਕਸਿਮਮ ਬੱਚੇ ਅਪਲਾਈ ਕਰੋ। ਡਿਪਲੋਮਾ ਟੂ ਡਿਗਰੀ ਦੇ ਵਿੱਚ ਇੱਕ ਮੈਂ ਹੋਰ ਗੱਲ ਦੱਸਦਾ ਕਿ ਕੋਈ ਵੀ ਬੱਚਾ ਅਗਰ ਡਿਪਲੋਮਾ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ ਤਾਂ ਬੇਸਿਕਲੀ ਕਿਹੜਾ ਬੱਚਾ ਡਿਪਲੋਮਾ ਜਾਂਦਾ ਕਿ ਜਾਂ ਤਾਂ ਉਹਦੇ ਪਲੱਸ ਟੂ ਦੇ ਵਿੱਚ ਪਰਸੈਂਟੇਜ ਘੱਟ ਰਹਿ ਜਾਂਦੀ ਹੈ, ਕਿਉਂਕਿ ਡਿਪਲੋਮਾ 'ਚ ਬੱਚੇ ਜਾਂਦੇ ਆ ਪੈਂਹਠ ਤੋਂ ਪਰਸੈਂਟ ਤੋਂ ਨੀਚੇ ਵਾਲੇ ਔਰ ਪਚਵੰਜਾ ਤੋਂ ਉੱਪਰ ਵਾਲੇ। ਇਹ ਦਸ ਪਰਸੈਂਟ ਦੀ ਜਿਹੜੀ ਸਲੈਬ ਇਹਦੇ ਵਿੱਚ ਜਿਹੜੇ ਵੀ ਬੱਚੇ ਹੈਗੇ ਆ, ਕੋਈ ਅਠਵੰਜਾ ਪਰਸੈਂਟ ਵਾਲਾ, ਕੋਈ ਸੱਠ, ਕੋਈ ਇਕਾਹਠ, ਕੋਈ ਬਾਹਠ ਪਰਸੈਂਟ ਵਾਲਾ, ਉਹ ਸਾਰੇ ਡਿਪਲੋਮਾਸ ਦੇ ਵਿੱਚ ਅਪਲਾਈ ਕਰ ਸਕਦੇ ਆ। ਡਿਪਲੋਮਾ ਕੱਲੇ ਦੀ offer ਕਦੀ ਨਹੀਂ ਆਉਂਦੀ। ਡਿਪਲੋਮਾ ਟੂ ਡਿਗਰੀ ਅਸੀਂ ਬੋਲਦੇ ਹਾਂ ਇਹਨੂੰ ਪ੍ਰੋਗਰਾਮ ਨੂੰ, ਡਿਗਰੀ ਟ੍ਰਾਂਸਫਰ ਪ੍ਰੋਗਰਾਮ ਹੀ ਹੋ ਗਿਆ ਇੱਕ ਤਰ੍ਹਾਂ ਦਾ ਕਿ ਡਿਪਲੋਮਾ 'ਚ ਤੁਸੀਂ ਇੱਕ ਸਾਲ ਪੜ੍ਹੋਗੇ, ਫਿਰ ਸੈਕੰਡ ਈਅਰ ਤੁਸੀਂ ਬੈਚਲਰਸ 'ਚ ਚਲੇ ਜਾਓਗੇ। ਬੇਸਿਕਲੀ ਇਹਦਾ ਮੋਟਿਵ ਇਹੀ ਹੁੰਦਾ ਕਿ ਜਿਹੜਾ ਬੱਚਾ ਕਿਤੇ ਲੈਕ ਕਰ ਰਿਹਾ, ਉਹ ਬਾਕੀ ਬੱਚਿਆਂ ਦੇ ਬਰਾਬਰ ਆ ਜਾਏ ਔਰ ਉਹਨੂੰ ਜਾ ਕੇ ਫਿਰ ਟਫ ਨਾ ਲੱਗੇ ਬੈਚਲਰਸ ਕਰਨੀ। ਕਈ ਬੱਚੇ ਤਾਂ ਡਿਪਲੋਮਾ ਵਾਲੇ ਡਿਗਰੀ ਦੇ ਵਿੱਚ ਜਾ ਕੇ, ਜਿਹੜੇ ਡਾਇਰੈਕਟਲੀ ਡਿਗਰੀ 'ਚ ਗਏ ਹੁੰਦੇ, ਉਹਨਾਂ ਤੋਂ ਵੀ ਅੱਛਾ ਪਰਫਾਰਮ ਕਰਨ ਲੱਗ ਜਾਂਦੇ, ਕਿਉਂਕਿ ਉਹਨਾਂ ਦਾ ਇੱਕ ਬੇਸ ਬਣ ਜਾਂਦਾ ਡਿਪਲੋਮਾ ਦੇ ਵਿੱਚ। ਸੋ ਡਿਪਲੋਮਾ ਡਿਗਰੀ ਨੂੰ ਨੈਗੇਟਿਵ ਨਾ ਲੈ ਕੇ ਚੱਲੋ, ਡਿਪਲੋਮਾ ਡਿਗਰੀ ਨੂੰ ਤੁਸੀਂ ਪੋਜ਼ਿਟਿਵ ਹੀ ਲੈ ਕੇ ਚੱਲੋ। ਔਰ ਵੀਜ਼ਾਸ ਤਾਂ ਮੈਂ ਦੱਸ ਹੀ ਦਿੱਤਾ ਕਿ high commission ਬਹੁਤ ਖੁਸ਼ ਹੋ ਕੇ ਦੇ ਰਿਹਾ। ਇਸ ਕਰਕੇ ਡਿਪਲੋਮਾ 'ਚ ਰੇਂਜ ਵੀ ਬਹੁਤ ਹੈ, I T 'ਚ ਵੀ ਜਾ ਸਕਦੇ ਹੋ, ਹੈਲਥ ਸਾਇੰਸ 'ਚ ਜਾ ਸਕਦੇ ਹੋ, ਨਰਸਿੰਗ 'ਚ ਜਾ ਸਕਦੇ ਹੋ, ਬਿਜ਼ਨਸ ਦੇ ਨਾਲ ਰਿਲੇਟਡ ਪ੍ਰੋਗਰਾਮਸ 'ਚ ਜਾ ਸਕਦੇ ਹੋ। ਰੇਂਜ ਉਨੀ ਹੈ, ਉਦਾਂ ਦੇ ਕੋਰਸਿਸ ਦੇ ਵਿੱਚ ਐਡਮਿਸ਼ਨ ਮਿਲੇਗੀ। ਸੋ don't worry. ਅਗਰ ਮੈਂ ਦੁਬਾਰਾ ਦੱਸਦਾ, ਕਿਸੇ ਦੇ ਪੈਂਹਠ ਤੋਂ ਨੀਚੇ, ਪਚਵੰਜਾ ਤੋਂ ਉੱਪਰ ਹੈ ਜਾਂ ਆਈਲੈਟਸ ਦੇ ਵਿੱਚ ਸਾਢੇ ਪੰਜ ਰਹਿ ਜਾਂਦੇ ਆ ਦੋ ਤਿੰਨ ਮੋਡਿਊਲਸ ਦੇ ਵਿੱਚ, ਛੇ ਈਚ ਨਹੀਂ ਆ ਪਾ ਰਹੇ, ਉਹ ਸਾਰੇ ਬੱਚੇ ਡਿਪਲੋਮਾ 'ਚ ਅਪਲਾਈ ਕਰ ਸਕਦੇ ਆ।
ਸੋ ਸਾਰੇ ਸਟੂਡੈਂਟ ਸਮਝ ਚੁੱਕੇ ਨੇ ਕਿ ਕਿਸ ਤਰ੍ਹਾਂ ਦੀ ਪ੍ਰੋਫਾਈਲ ਦੇ ਉੱਪਰ ਬੈਸਟ ਚਾਂਸ ਔਰ ਅਸੀਂ ਪੋਜ਼ਿਟਿਵ ਚਾਂਸ ਦੇਖ ਰਹੇ ਹਾਂ ਹੁਣ July ਇਨਟੇਕ ਦੇ ਉੱਪਰ। ਸੋ ਤੁਸੀਂ ਵੀ ਜ਼ਰੂਰ ਪੂਰਾ ਫੋਕਸ ਹੋ ਕੇ ਸਹੀ ਤਰ੍ਹਾਂ ਨਾਲ ਆਪਣੀ ਪ੍ਰੋਫਾਈਲ ਦੇ ਉੱਪਰ ਕੰਮ ਕਰੋ ਤਾਂ ਕਿ ਟਾਈਮਲੀ ਤੁਸੀਂ ਅਪਲਾਈ ਕਰੋ ਔਰ ਟਾਈਮਲੀ ਸਾਰਾ ਪ੍ਰੋਸੀਜਰ ਫੋਲੋ ਕਰਦੇ ਹੋਏ ਆਪਣੀ ਸੀਟ ਲੈ ਸਕੋ, ਆਪਣਾ visa ਹਾਸਲ ਕਰ ਸਕੋ। ਕਿਤੇ ਵੀ ਗਾਈਡੈਂਸ ਦੀ ਜ਼ਰੂਰਤ ਹੈ ਨਾ, ਫੰਡਸ ਨੂੰ ਲੈ ਕੇ ਤੁਹਾਨੂੰ ਥੋੜੀ ਉਲਝਣ ਆ ਰਹੀ ਹੈ, ਸਮਝ ਨਹੀਂ ਆ ਰਿਹਾ ਕਿਵੇਂ ਕਰੀਏ, ਤਾਂ ਤੁਸੀਂ ਜੋ ਹੈ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰਕੇ ਵੀ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਔਰ ਜਾਂ ਫਿਰ ਤੁਸੀਂ ਸਟੱਡੀਜ਼ ਕੇਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਡਿਟੇਲ ਵਿੱਚ ਪੂਰੀ ਗਾਈਡੈਂਸ ਤੁਸੀਂ ਜੋ ਹੈ ਲੈ ਸਕੋ। ਬਹੁਤ ਬਹੁਤ thanks Manpreet ਜੀ, ਬਹੁਤ ਚੰਗੇ ਢੰਗ ਦੇ ਨਾਲ ਤੁਸੀਂ ਸਟੂਡੈਂਟਸ ਨੂੰ ਸਮਝਾਇਆ July ਇਨਟੇਕ ਕਿੰਨਾ ਖਾਸ ਹੈ ਔਰ ਕਿਹੜੀ ਕਿਹੜੀ ਪ੍ਰੋਫਾਈਲ ਦੇ ਅਸੀਂ ਬੈਸਟ ਚਾਂਸ ਦੇਖ ਪਾ ਰਹੇ ਹਾਂ ਉਹਨਾਂ ਦਾ visa ਆਉਣ ਦੇ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.